ਸ਼ਲੋਕ ਆਪਹਿ ਕੀਆ ਕਰਾਇਆ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਉਚਾਰਨ ਕਰਦੇ ਹਨ 52 ਅੱਖਰੀ ਸ਼ੁਰੂ ਕਰਦੇ ਹੋਏ ਕਿ ਆਪੈ ਕੀਆ ਕਰਾਇਆ। ਹੇ ਭਾਈ, ਆਪ ਹੀ ਪਰਮੇਸ਼ਰ ਨੇ ਸਾਰੇ ਬ੍ਰਹਮਾ ਆਦਿਕਾਂ ਨੂੰ, ਵਿਸ਼ਨੂੰ ਆਦਿਕਾਂ ਨੂੰ, ਸ਼ਿਵਜੀ ਆਦਿਕਾਂ ਨੂੰ ਪੈਦਾ ਕੀਤਾ ਹੈ। ਆਪ ਹੀ ਉਹਨਾਂ ਦੇ ਪਾਸੋਂ ਸੰਸਾਰ ਦੇ ਤਾਈਂ ਕਰਾਉਣਾ ਕੀਤਾ ਹੈ।
ਆਪਹਿ ਕਰਨੈ ਜੋਗ।
ਆਪ ਹੀ ਸਾਰਿਆਂ ਦੀ ਪਾਲਣਾ ਕਰਨ ਦੇ ਯੋਗ ਲਾਇਕ ਹੈ ਉਹ ਪਰਮੇਸ਼ਰ। ਆਪ ਹੀ ਕੀਤਾ ਹੈ ਪੰਜਾਂ ਤੱਤਾਂ ਨੂੰ, ਸੂਖਮ ਤੱਤਾਂ ਨੂੰ, ਸਥੂਲ ਤੱਤਾਂ ਨੂੰ, ਆਪ ਹੀ ਸੂਖਮ ਰਚਨਾ ਨੂੰ ਸੂਖਮ ਤੱਤਾਂ ਕਰਕੇ ਕਰਾਇਆ ਹੈ ਤੇ ਆਪ ਹੀ ਸੱਚੇ ਪਾਤਸ਼ਾਹ ਸਥੂਲ ਤੱਤਾਂ ਦੁਆਰਾ ਸਥੂਲ ਰਚਨਾ ਨੂੰ ਕਰਾਉਣਾ ਕੀਤਾ ਹੈ। ਆਪ ਹੀ ਸਾਰਿਆਂ ਦੀ ਸੰਭਾਲ ਕਰਨ ਦੇ ਯੋਗ ਲਾਇਕ ਹੈ।
ਆਪਹਿ ਕਰਨੈ ਜੋਗ।
ਆਪ ਹੀ ਸਾਰਿਆਂ ਦੀ ਸੰਭਾਲ ਕਰਨ ਦੇ ਯੋਗ ਲਾਇਕ ਹੈ।
ਨਾਨਕ ਏਕੋ ਰਵ ਰਹਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕੋਈ ਪਰਮੇਸ਼ਰ ਸਾਰੇ ਵਿਆਪਕ ਹੋ ਰਿਹਾ ਹੈ,
ਦੂਸਰ ਹੋਆ ਨਾ ਹੋਗ।
ਦੂਸਰਾ ਕੋਈ ਨਾ ਹੋਇਆ ਨਾ ਅੱਗੇ ਨੂੰ ਕੋਈ ਹੋਵੇਗਾ, ਉਹ ਅੰਤਰਯਾਮੀ ਆਪ ਹੀ ਹੈ।
ਪੌੜੀ ਓੰ ਸਾਧ ਸਤਿਗੁਰ ਨਮਸਕਾਰੰ।
ਸਾਧ ਸੰਗਤ ਜੀ, ਪਹਿਲਾਂ ਓਮ ਸਿੱਧੰ ਆਇਆ ਹੈ। ਇਹ ਲਫ਼ਜ਼ ਜਿਸ ਵਕਤ ਨਾਗਰੀ ਅੱਖਰ ਲਿਖਦੇ ਆ ਜਾਂ ਟਾਕਰੇ ਲਿਖਦੇ ਆ, ਉਸ ਵੇਲੇ ਉਹਨੂੰ ਸਬਕ ਪੜ੍ਹਾਇਆ ਜਾਂਦਾ ਹੈ। ਉਹਨਾਂ ਅੱਖਰਾਂ ਨੂੰ ਗੁਰੂ ਸਾਹਿਬ ਜੀ ਓਮ ਸਿੱਧੰ ਆਇਆ ਹੈ, ਵਾਕਾਂ ਨੂੰ ਇੱਥੇ ਓਮ ਸ਼ਬਦ ਪਹਿਲਾਂ ਉਚਾਰਨ ਕਰਦੇ ਆ, ਅੱਗੇ ਸਿੱਧ ਦੇ ਥਾਂ ਸੱਸਾ ਪਹਿਲਾਂ ਉਚਾਰਨ ਕਰਨਗੇ ਅਤੇ ਫੇਰ ਧੱਦਾ ਉਚਾਰਨ ਕਰਨਗੇ, ਫੇਰ ਆਇਆ ਗੰਗਾ ਈੜੀ ਐੜਾ ਨੂੰ ਉਚਾਰਨ ਕਰਨਗੇ। ਉਹ ਸਿੱਧੰ ਆਇਆ ਸ਼ਬਦ ਨੂੰ ਮਹਾਰਾਜ ਸਾਹਿਬ ਪਹਿਲਾਂ ਇਹਨਾਂ ਅੱਖਰਾਂ ਦੇ ਆਰੰਭ ਕਰਨ ਤੋਂ ਸ਼ੁਰੂ ਕਰਨਗੇ। ਸੱਚੇ ਪਾਤਸ਼ਾਹ ਹੁਣ ਆਰੰਭ ਕਰਦੇ ਹਨ।
ਪੌੜੀ ਓੰ ਸਾਧ ਸਤਿਗੁਰ ਨਮਸਕਾਰੰ।
ਓਮ ਸਾਧ ਸਤਿਗੁਰ ਨਮਸਕਾਰੰ। ਓੰਕਾਰ ਪਰਮੇਸ਼ਰ ਦੇ ਜਿਹੜੇ ਸਾਧੂ ਹਨ ਤੇ ਜਿਹੜੇ ਸਤਿਗੁਰੂ ਹਨ, ਉਹਨਾਂ ਨੂੰ ਸਾਡੀ ਨਮਸਕਾਰ ਹੈ। ਮਹਾਰਾਜ ਦੇ ਸੰਤਾਂ ਨੂੰ ਵੀ, ਸਤਿਗੁਰਾਂ ਨੂੰ ਵੀ ਨਮਸਕਾਰ ਹੈ। ਓੰਕਾਰ ਨਾਮ ਨੂੰ ਵੀ ਨਮਸਕਾਰ ਹੈ ਅਤੇ ਸਾਧਾਂ ਨੂੰ ਵੀ ਨਮਸਕਾਰ ਹੈ ਤੇ ਸਤਿਗੁਰਾਂ ਨੂੰ ਵੀ ਨਮਸਕਾਰ ਹੈ। ਇਹਨਾਂ ਨੂੰ ਨਮਸਕਾਰ ਹੈ। ਓਮ ਸਾਧ ਸਤਿਗੁਰ ਨਮਸਕਾਰ। ਸਤਿਗੁਰੂ ਮਹਾਰਾਜ ਸਾਹਿਬ ਜੋ ਸਾਧਾਂ ਨੂੰ ਓਮ ਦਾ ਉਪਦੇਸ਼ ਦੇਣ ਵਾਲੇ ਹੈ, ਉਹਨਾਂ ਸਤਿਗੁਰਾਂ ਨੂੰ ਸਾਡੀ ਨਮਸਕਾਰ ਹੈ। ਅਤੇ ਸਤਿਗੁਰਾਂ ਦੁਆਰਾ ਜਿਹੜੇ ਪਰਮੇਸ਼ਰ ਦੇ ਅੱਗੇ ਨਮਸਕਾਰ ਕਰਨ ਵਾਲੇ ਹੈ, ਉਹ ਓਮ ਦਾ ਸਿਮਰਨ ਕਰਨ ਵਾਲੇ ਜਿਹੜੇ ਹੈ, ਉਹਨਾਂ ਸਾਧਾਂ ਨੂੰ ਨਮਸਕਾਰ ਹੈ। ਓਮ ਨਾਮ ਸਾਧ ਸੰਗਤ ਜੀ ਮੰਗਲ ਰੂਪ ਦਾ ਨਾਮ ਹੈ ਅਤੇ ਮੰਗਲ ਰੂਪ ਜੋ ਪਰਮੇਸ਼ਰ ਹੈ, ਓਮ ਸੁੱਧ ਸਰੂਪ ਜੋ ਪਰਮੇਸ਼ਰ ਹੈ, ਓਮ ਉਚਾਰਨੇ ਮਾਤਰ ਰੱਖਿਆ ਕਰਨ ਵਾਲਾ ਜੋ ਪਰਮੇਸ਼ਰ ਹੈ, ਇਸ ਦੇ ਜੋ ਸ੍ਰੇਸ਼ਟ ਸਤਿਗੁਰੂ ਉਹਦਾ ਰੂਪ ਹੈ, ਤਿੰਨਾਂ ਸਤਿਗੁਰਾਂ ਨੂੰ ਸਾਡੀ ਨਮਸਕਾਰ ਹੈ।
ਆਦਿ ਮੱਧ ਅੰਤ ਨਿਰੰਕਾਰੰ।
ਜੋ ਆਦਿ ਵਿੱਚ ਵੀ ਨਿਰੰਕਾਰ ਸਰੂਪ ਹੈ ਜਗਤ ਦੇ, ਮੱਧ ਵਿੱਚ ਵੀ ਨਿਰੰਕਾਰ ਸਰੂਪ ਹੈ, ਜਦੋਂ ਅੰਤ ਹੋਵੇਗਾ ਉਦੋਂ ਵੀ ਨਿਰੰਕਾਰ ਆਪਣੇ ਆਕਾਰਾਂ ਤੋਂ ਰਹਿਤ ਹੋਵੇਗਾ, ਸੁਧ ਸਰੂਪ।
ਆਪਹਿ ਸੁਨ ਆਪਹਿ ਸੁਖ ਆਸਨ।
ਆਪ ਹੀ ਸੁਨ ਹੁਰ ਰੂਪ ਹੈ, ਨਿਰਗੁਣ ਸਰੂਪ ਹੈ। ਆਪ ਹੀ ਸੁਖ ਰੂਪ ਆਸਨ ਦੇ ਵਿੱਚ ਬਹਿਣ ਵਾਲਾ ਸਰਗੁਣ ਸਰੂਪ ਹੈ, ਬੈਕੁੰਠ ਵਿੱਚ ਰਹਿਣ ਵਾਲਾ।
ਆਪਹਿ ਸੁਨਤ ਆਪ ਹੀ ਜਾਸਨ।
ਆਪ ਹੀ ਸੁਣਨ ਵਾਲਾ ਹੈ, ਆਪ ਹੀ ਆਪਦੇ ਜਸ ਨੂੰ ਉਚਾਰਨ ਵਾਲਾ ਹੈ। ਆਪੈ ਸੁਣ ਆਪ ਹੀ ਦਸਵਾਂ ਦਵਾਰ ਰੂਪ ਹੈ, ਆਪ ਹੀ ਦਸਵੇਂ ਦਵਾਰ ਦੀ ਜੋਗੀ ਬਣ ਕੇ ਸਿੰਘਾਸਣ ਲਾ ਕੇ ਸੁਖ ਦੇ ਆਸਣ ਤੇ ਸਥਿਤ ਹੋਣ ਵਾਲਾ ਹੈ। ਆਪੈ ਸੁਣ ਤੇ ਆਪ ਹੀ ਗੁਰੂ ਹੋ ਕੇ ਉਪਦੇਸ਼ ਸਿੱਖਿਆ, ਗੁਰੂ ਹੋ ਕੇ ਸਿੱਖ ਦੀ ਬੇਨਤੀ ਨੂੰ ਸੁਣਨ ਵਾਲਾ ਹੈ। ਆਪ ਹੀ ਸਿੱਖ ਹੋ ਕੇ ਸੁਣਨ ਵਾਲਾ ਹੈ, ਆਪ ਹੀ ਆਪਦੇ ਜਸ ਨੂੰ ਗੁਰੂ ਸਰੂਪ ਹੋ ਕੇ ਕਥਨ ਕਰਨ ਵਾਲਾ ਹੈ। ਆਪਨ ਸੁਣਤ ਆਪ ਹੀ ਸੱਚੇ ਪਾਤਸ਼ਾਹ ਭਗਤਾਂ ਦੀ ਬੇਨਤੀ ਨੂੰ ਸੁਣਨ ਵਾਲਾ ਹੈ ਤੇ ਆਪ ਹੀ ਜਸ ਰੂਪ ਕੀਰਤਨ ਰੂਪ ਹੈ।
ਆਪਨ ਆਪ ਆਪਹਿ ਉਪਾਇਓ।
ਆਪਣੇ ਆਪ ਤੋਂ ਆਪ ਹੀ ਪਰਮੇਸ਼ਰ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ। ਜਿਵੇਂ ਆਪ ਪਾਣੀ ਦਾ ਤਰੰਗ ਹੁੰਦਾ ਹੈ, ਜਿਉਂ ਜਲ ਜੈਸੇ ਜਲ ਕੇ ਤਰੰਗ ਤਰੰਗ ਤੇ ਹੈ ਜਲ ਕਹਿਣ ਸੁਣਨ ਕੋ ਦੂਜਾ, ਇਸ ਪ੍ਰਕਾਰ ਆਪਣੇ ਆਪ ਤੋਂ ਜਲ ਵਾਸਤੇ ਆਪ ਹੀ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ। ਆਪ ਹੀ ਮਾਇਆ ਸਬਲ ਰੂਪ ਹੋ ਕੇ ਆਪਣੇ ਆਪ ਤੋਂ ਪੰਜ ਤੱਤ, ਸਥੂਲ ਤੱਤ, ਸੂਖਮ ਤੱਤ ਰਚੇ ਹੈ। ਉਹਨਾਂ ਦੁਆਰਾ 25 ਪ੍ਰਕਿਰਤੀਆਂ ਰੂਪ ਜਗਤ ਆਪ ਹੀ ਉਤਪੰਨ ਕੀਤਾ ਹੈ। ਆਪਣਾ ਆਪ ਰੂਪ ਹੈ ਚਿਦਾਕਾਸ਼ ਬ੍ਰਹਮ, ਉਹ ਆਪਣਾ ਆਪ ਰੂਪ ਹੀ ਉਸ ਦੇ ਵਿੱਚ ਸਾਖੀ ਰੂਪ ਚੇਤਨ ਹੈ। ਆਪੇ ਉਪਾਇਓ ਆਪ ਹੀ ਜੀਆਂ ਦੇ ਤਾਈਂ ਉਤਪੰਨ ਕੀਤਾ ਹੈ।
ਆਪਹਿ ਬਾਪ ਆਪ ਹੀ ਮਾਇਓ।
ਆਪ ਹੀ ਬਾਪੂ ਰੂਪ ਹੈ, ਆਪ ਹੀ ਮਾਤਾ ਰੂਪ ਹੈ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਇ ਜਗਤ ਦਿਖਾਇਆ। ਬਾਪੂ ਨਿਮਿਤ ਕਾਰਨ ਹੁੰਦਾ ਹੈ ਪੁੱਤਰ ਦਾ, ਮਾਤਾ ਉਪਾਦਾਨ ਕਾਰਨ ਹੁੰਦੀ ਹੈ। ਜਿਵੇਂ ਮਿੱਟੀ ਜਿਹੜੀ ਹੈ ਇਹ ਉਪਾਦਾਨ ਕਾਰਨ ਹੈ, ਘੁਮਿਆਰ ਜਿਹੜਾ ਹੈ ਇਹ ਨਿਮਿਤ ਕਾਰਨ ਹੈ। ਇਸੇ ਪ੍ਰਕਾਰ ਆਪ ਹੀ ਅਸੰਗ ਰੂਪ ਹੋ ਕੇ ਬਾਪ ਰੂਪ ਹੈ, ਜਿਸ ਦੀ ਸੱਤਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਮਾਇਆ ਉਸ ਦਾ ਉਪਾਦਾਨ ਕਾਰਨ ਹੈ ਜਗਤ ਦਾ, ਇਉਂ ਆਪ ਹੀ ਨਿਮਿਤ ਕਾਰਨ ਬਾਪੂ ਰੂਪ ਹੈ, ਆਪ ਹੀ ਮਾਤਾ ਰੂਪ ਉਪਾਦਾਨ ਕਾਰਨ ਰੂਪ ਹੈ। ਜਿਵੇਂ ਮੱਕੜੀ ਜਿਹੜੀ ਹੁੰਦੀ ਹੈ, ਜਾਲੇ ਦਾ ਸੂਖਮ ਸਥੂਲ ਜਿਹੜਾ ਮੱਕੜੀ ਦਾ ਉਹ ਨਿਮਿਤ ਕਾਰਨ ਹੁੰਦਾ ਹੈ, ਅਤੇ ਮੱਕੜੀ ਦਾ ਜਿਹੜਾ ਸਥੂਲ ਸਰੀਰ ਹੈ ਉਹ ਉਪਾਦਾਨ ਕਾਰਨ ਹੁੰਦਾ ਜਾਲੇ ਦਾ। ਇਸੇ ਪ੍ਰਕਾਰ ਆਪ ਹੀ ਉਪਾਦਾਨ ਕਾਰਨ ਹੈ, ਭਿੰਨ ਨਿਮਿਤ ਤੇ ਉਪਾਦਾਨ ਕਾਰਨ ਆਪ ਹੀ ਹੈ, ਆਪਣੇ ਆਪੇ ਮਾਤਾ ਪਿਤਾ ਰੂਪ ਹੈ।
ਆਪਹਿ ਸੂਖਮ ਆਪਹਿ ਅਸਥੂਲਾ।
ਆਪ ਹੀ ਸੂਖਮ ਹਿਰਨ ਗਰਭ ਰੂਪ ਹੈ, ਆਪ ਹੀ ਸਥੂਲ ਵਿਰਾਟ ਰੂਪ ਹੈ, ਆਪੇ ਸੂਖਮ ਨਿਰਗੁਣ ਸਰੂਪ ਹੈ, ਆਪੇ ਸਥੂਲਾ ਸਰਗੁਣ ਸਰੂਪ ਹੈ। ਆਪ ਹੀ ਸੂਖਮ ਤੇ ਸੂਖਮ ਕਰ ਚੀਨੇ, ਸੂਖਮ ਵਸਤੂਆਂ ਜਿਹਨਾਂ ਸਾਰੀਆਂ ਤੋਂ ਸੂਖਮ ਹੈ, ਸੂਖਮ ਰਾਗ ਆਦਿਕ ਮੰਨੇ ਹੈ, ਸੂਖਮ ਫੁੱਲਾਂ ਦੀਆਂ ਖੁਸ਼ਬੂਆਂ ਆਦਿਕ ਮੰਨੀਆਂ ਹਨ, ਅਤਿਅੰਤ ਸੂਖਮ ਪਰਮਾਣੂ ਮੰਨੇ ਹਨ। ਤੋਂ ਬਾਲ ਨਾਲੋਂ ਸੌਵੇਂ ਸਭ ਬਰੀਕ ਪਰਮਾਣੂਆਂ ਨੂੰ ਮੰਨਿਆ, ਉਹ ਤਾਂ ਜੋਗੀ ਧਿਆਨ ਨਾਲ ਵੇਖ ਲੈਂਦੇ ਹੈ। ਉਹ ਸਾਰੇ ਇਸ ਤੋਂ ਧਿਆਨ ਦਾ ਵਿਸ਼ਾ ਨਹੀਂ, ਦੇਖਿਆ ਨਹੀਂ ਜਾਂਦਾ। ਕਿਉਂ ਸੂਖਮ ਰੂਪ ਸੂਖਮ ਸਾਰੇ ਦਾ ਵਿਸ਼ਾ ਰੂਪ ਬ੍ਰਹਮ ਆਪ ਹੀ ਹੈ। ਆਪ ਹੀ ਸਥੂਲਾ ਵਿਰਾਟ ਰੂਪ ਵੱਡਾ ਸਾਰਾ ਸੰਸਾਰ ਬ੍ਰਹਮੰਡ ਕਰੋੜਾਂ ਰੋਮ ਰੋਮ ਚ ਰੱਖੇ ਹੈ। ਸਥੂਲ ਵਿਆਪਕ ਰੂਪ ਵੀ ਆਪ ਮੋਟਾ ਰੂਪ ਹੈ।
ਲਖੀ ਨਾ ਜਾਈ ਨਾਨਕ ਲੀਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਜਿਹੜੀ ਲੀਲਾ ਖੇਲ ਹੈ, ਉਹ ਕਿਸੇ ਦੇ ਪਾਸੋਂ ਭਾਈ ਲਖਿਆ ਨਹੀਂ ਜਾਂਦਾ, ਗਿਆਨਿਆ ਨਹੀਂ ਜਾਂਦਾ, ਐਸਾ ਪਰਮੇਸ਼ਰ ਹੈ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਉਸ ਅੱਗੇ ਅਰਦਾਸ ਕਰਦੇ ਰਹੀਏ, ਹੇ ਮੇਰੇ ਪ੍ਰਭੂ, ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਆਪ ਕਿਰਪਾ ਦ੍ਰਿਸ਼ਟੀ ਕਰੋ ਆਪ।
ਤੇਰੇ ਸੰਤਨ ਕੀ ਮਨ ਹੋਏ ਰਵਾਲਾ।
ਹੇ ਮਹਾਰਾਜ, ਜਿਹੜੇ ਤੇਰੇ ਸੰਤ ਭਗਤ ਹੈ, ਤੇਰੇ ਸਰੂਪ ਜੁੜੇ ਹੋਏ ਹੈ, ਜਿਨ੍ਹਾਂ ਨੂੰ ਸਾਸ ਗਰਾਸ ਆਪ ਵਿਸਰਦੇ ਨਹੀਂ, ਉਹਨਾਂ ਦੀ ਸਾਡਾ ਮਨ ਰਵਾਲ ਧੂੜ ਦੇ ਕਿਣਕੇ ਦੀ ਨਿਆਈ ਹੋਵੇ।
ਰਹਾਉ। ਸ਼ਲੋਕ ਨਿਰੰਕਾਰ ਆਕਾਰ ਆਪ।
ਅੱਗੇ ਮਹਾਰਾਜ ਸਾਹਿਬ ਜੀ ਪਹਿਲਾ ਸ਼ਲੋਕ ਉਚਾਰ ਕੇ ਹੁਣ ਦੂਜਾ ਸ਼ਲੋਕ ਆਰੰਭ ਕਰਦੇ ਹਨ। ਉਹ ਨਿਰੰਕਾਰ ਜੋ ਪਰਮੇਸ਼ਰ ਹੈ, ਤਿੰਨਾਂ ਗੁਣਾਂ ਤੋਂ ਅਤੀਤ, ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਤੋਂ ਰਹਿਤ ਜੋ ਨਿਰੰਕਾਰ ਹੈ। ਮੈਕੀ ਆਕਾਰਾਂ ਰੂਪ ਨਾ ਰੇਖ ਨਾ ਰੰਗ ਕੋ ਤ੍ਰੈ ਗੁਣ ਤੇ ਪ੍ਰਭ ਭਿੰਨ, ਐਸਾ ਜੋ ਨਿਰੰਕਾਰ ਹੈ, ਆਪ ਹੀ ਆਕਾਰ ਸਰਗੁਣ ਸਰੂਪ ਧਾਰਨਾ ਕਰਦਾ ਹੈ।
ਨਿਰਗੁਣ ਸਰਗੁਣ ਏਕ।
ਜਦੋਂ ਆਕਾਰਾਂ ਤੋਂ ਰਹਿਤ ਉਦੋਂ ਨਿਰਗੁਣ ਹੈ ਆਪ, ਜਦੋਂ ਆਕਾਰ ਧਾਰਦਾ ਹੈ ਉਦੋਂ ਸਰਗੁਣ ਸਰੂਪ ਹੈ ਇੱਕੋ ਹੀ ਉਹ ਪਰਮੇਸ਼ਰ। ਜਿਸ ਪ੍ਰਕਾਰ ਸਾਧ ਸੰਗਤ ਜੀ ਪਾਤਸ਼ਾਹ ਕੋਈ ਸਭਾ ਲਾ ਕੇ ਬੈਠ ਜਾਵੇ ਤੇ ਉਸ ਵੇਲੇ ਪਾਤਸ਼ਾਹ ਦੀ ਸਭਾ ਤੇ ਸਭਾ ਦੇ ਸਿਪਾਹੀ, ਵਜ਼ੀਰ, ਅਹਿਲਕਾਰ ਸਾਰਿਆਂ ਸਮੇਤ ਭਰਪੂਰ ਹੁੰਦੀ ਹੈ। ਜਦੋਂ ਜਗਤ ਨੂੰ ਆਪਣੇ ਆਪ ਤੋਂ ਰਚਦਾ, ਇੱਕ ਤੋਂ ਮੈਂ ਬਹੁਤੇ ਅਨੇਕ ਹੋਵਾਂ, ਉਦੋਂ ਸਰਗੁਣ ਸਰੂਪ ਹੈ। ਜਦੋਂ ਸਾਰੇ ਪਸਾਰੇ ਨੂੰ ਸਮੇਟ ਕੇ ਨਿਰਲੇਪ ਹੋ ਜਾਂਦਾ, ਉਦੋਂ ਨਿਰੰਕਾਰ ਹੈ। ਇਉਂ ਆਕਾਰਾਂ ਵਿੱਚ ਸਰਗੁਣ ਸਰੂਪ ਵੀ ਆਪ ਹੈ ਤੇ ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਨਿਰੰਕਾਰ ਵੀ ਆਪ ਹੀ ਹੈ।
ਇੱਕ ਹੈ ਏਕ ਬਖਾਨਨੂ।
ਇੱਕੋ ਹੀ ਵੇਦ ਕਹਿੰਦੇ ਹਨ, ਇੱਕੋ ਹੀ ਸ਼ਾਸਤਰ ਕਹਿੰਦੇ ਆ, ਇੱਕੋ ਹੀ ਤੱਤ ਵੇਤੇ ਬ੍ਰਹਮ ਵੇਤਿਆਂ ਨੇ ਵਖਾਨਣ ਕਥਨ ਕੀਤਾ ਹੈ।
ਨਾਨਕ ਏਕ ਅਨੇਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਇੱਕੋ ਹੀ ਅਨੇਕ ਰੂਪ ਹੈ। ਜਿਵੇਂ ਸੀਸ ਮਹਿਲ ਵਿੱਚ ਇੱਕ ਸ਼ਮਾਦਾਨ ਰੱਖ ਦਈਏ, ਜਿੰਨੇ ਸੀਸੇ ਹੈ ਸਾਰਿਆਂ ਵਿੱਚ ਉਹਦਾ ਪ੍ਰਤੀਬਿੰਬ ਪੈਂਦਾ ਹੈ। ਜਿਵੇਂ ਕੋਈ ਸੀਸ ਮਹਿਲ 'ਚ ਪੁਰਖ ਚਲਿਆ ਜਾਵੇ, ਉਹਦੇ ਵਿੱਚ ਜਿੰਨੇ ਸੀਸੇ ਹੈ ਸਾਰਿਆਂ 'ਚ ਉਹਦਾ ਪ੍ਰਤੀਬਿੰਬ ਪੈਂਦਾ ਹੈ, ਪਰਛਾਵਾਂ ਪੈਂਦਾ ਹੈ। ਐਂ ਇੱਕੋ ਹੀ ਪਰਮੇਸ਼ਰ ਹੈ। ਅੰਤःਕਰਨ ਸਾਰਿਆਂ ਦੇ ਸੀਸੇ ਬਣੇ ਹੋਏ, ਸੀਸ ਮਹਿਲ ਬਣਿਆ ਹੋਇਆ ਹੈ ਤੇ ਆਪ ਜੋਤੀ ਸਰੂਪ ਹੈ, ਸਾਰਿਆਂ ਸਵੈੰ ਪ੍ਰਕਾਸ਼ ਸਰੂਪ। ਉਹਦੀ ਜੋਤ ਹੀ ਸਾਰਿਆਂ ਦੇ ਅੰਦਰ ਪ੍ਰਕਾਸ਼ ਹੋ ਰਹੀ ਹੈ। ਉਹ ਜੋਤ ਜਿਹੜੀ ਭਿੰਨ ਭਿੰਨ ਪਰਤੇ ਪਰਤੇ ਜੋਤ ਪ੍ਰਕਾਸ਼ ਰਹੀ ਹੈ, ਉਹਨਾਂ ਦੇ ਨਾਂ ਪਰਤਕ ਚੇਤਨ ਕਹੀਦਾ ਹੈ। ਜਿਹੜਾ ਸਾਰਿਆਂ 'ਚ ਇੱਕੋ ਹੀ ਵਿਆਪਕ ਹੈ, ਉਹਨੂੰ ਅਦਵੈਤ ਅਨੰਦ ਰੂਪ ਕਹੀਦਾ ਹੈ। ਇਉਂ ਇੱਕੋ ਹੀ ਅਨੇਕ ਰੂਪ ਹੋ ਕੇ ਜਿਵੇਂ ਸੀਸਿਆਂ 'ਚ ਇੱਕੇ ਪੁਰਖ ਦੇ ਪਰਛਾਵੇਂ ਪੈਂਦੇ ਹੈ, ਐ ਸਾਰਿਆਂ ਦੇ ਅੰਤःਕਰਨ ਰੂਪੀ ਸ਼ੀਸ਼ਿਆਂ 'ਚ ਇੱਕੋ ਹੀ ਅਨੇਕ ਰੂਪ ਹੋ ਕੇ ਭਾਸ ਰਿਹਾ। ਸਤਿਗੁਰੂ ਜੀ ਫਰਮਾਉਂਦੇ ਹਨ।
ਪੌੜੀ ਓੰ ਗੁਰਮੁਖ ਕੀਓ ਆਕਾਰਾ।
ਪੌੜੀ ਦੁਆਰਾ ਕਹਿੰਦੇ ਨੇ ਓੰਕਾਰ ਜੋ ਮੰਗਲ ਰੂਪ ਪਰਮੇਸ਼ਰ ਹੈ, ਓੰਕਾਰ ਉਚਾਰਨੇ ਮਾਤਰ ਰੱਖਿਆ ਕਰਨ ਵਾਲਾ ਜੋ ਹੈ, ਗੁਰਮੁਖਾਂ ਨੇ ਜਾਣਿਆ, ਉਸ ਨੂੰ ਓੰਕਾਰ ਸ਼ਬਦ ਤੋਂ ਸਾਰੇ ਆਕਾਰਾਂ ਨੂੰ ਬਣਾਇਆ। ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ।
ਏਕਹਿ ਸੂਤ ਪਰੋਵਨਹਾਰ।
ਇੱਕੋ ਹੀ ਸਾਰੇ ਚੇਤਨ ਸੱਤਾ ਰੂਪੀ ਸੂਤ ਹੈ, ਉਹਦੇ ਚ ਸਾਰਿਆਂ ਦੇ ਸਰੀਰਾਂ ਨੂੰ, ਸੂਖਮ ਸਥੂਲ ਸਰੀਰਾਂ ਨੂੰ ਪਰੋਣ ਵਾਲਾ ਹੈ ਆਪਦੀ ਸੱਤਾ ਦੇ ਆਸਰੇ।
ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ।
ਜੋ ਭਿੰਨ ਭਿੰਨ ਵੱਖੋ ਵੱਖ ਪ੍ਰਤੀਤ ਹੋ ਰਹੇ ਹੈ, ਇਹ ਤਿੰਨਾਂ ਗੁਣਾਂ ਦਾ ਵਿਸਤਾਰ ਕੀਤਾ ਹੈ। ਕੋਈ ਰਾਜਸੀ ਹੈ, ਕੋਈ ਤਾਮਸੀ ਹੈ, ਕੋਈ ਸਾਂਤਕੀ ਹੈ, ਕੋਈ ਮਿਸ਼ਰਤ ਹੈ। ਇਸ ਪ੍ਰਕਾਰ ਵਿਸਤਾਰ ਫੈਲਾਵਟ ਕੀਤੀ ਹੋਈ ਹੈ।
ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰ।
ਉਹ ਹੈ ਦਾ ਨਿਰਾਕਾਰ ਸਰੂਪ, ਨਿਰਗੁਣ ਤੋਂ ਸਰਗੁਣ ਸਰੂਪ ਆਪ ਹੀ ਇੱਕ ਤੋਂ ਮੈਂ ਅਨੇਕ ਹੋਵਾਂ, ਇਸ ਵਾਕ ਨੂੰ ਉਚਾਰਨੇ ਕਰਕੇ ਸਰਗੁਣ ਸਰੂਪ ਦੇਖਣ ਚ ਆ ਰਿਹਾ ਹੈ।
ਸਗਲ ਭਾਂਤ ਕਰ ਕਰਹਿ ਉਪਾਇਓ।
ਸਾਰੇ ਭਾਂਤ ਅੰਜ ਖਾਣੀ, ਜੇਰ ਖਾਣੀ, ਸਿਹਤ ਖਾਣੀ, ਉਤਭੁਜ ਖਾਣੀ ਨੂੰ ਕੀਤਾ ਹੈ ਅਤੇ ਸਾਰਿਆਂ ਦੀ ਪਾਲਣਾ ਕਰਦਾ, ਸਾਰਿਆਂ ਦੀ ਪਰਲੋਂ ਕਰਕੇ ਆਪ ਹੀ ਸਗਲ ਭਾਂਤ ਕਰ ਕਰ ਹੈ।
ਉਪਾਇਓ।
ਸਾਰਿਆਂ ਦੀ ਤਾਂ ਹੀ ਉਤਪੰਨ ਕੀਤਾ ਹੈ, ਸਾਰਿਆਂ ਦੀ ਕਿਰਿਆ ਨੂੰ ਕਰਾ ਰਿਹਾ ਹੈ, ਸਾਰਿਆਂ ਦੀ ਪਰਲੋ ਨੂੰ ਵੀ ਆਪ ਹੀ ਕਰਾਉਣ ਵਾਲਾ ਹੈ। ਸਾਰਿਆਂ ਨੂੰ ਫਿਰ ਭਾਂਤ ਪ੍ਰਕਾਸ਼ ਰਿਹਾ ਹੈ, ਅਸਲੀ ਭਾਂਤੀ ਪ੍ਰੇਤਾ ਰੂਪ ਹੋਣੇ ਕਰਕੇ।
ਜਨਮ ਮਰਨ ਮਨ ਮੋਹ ਵਢਾਇਓ।
ਜੇ ਮਹਾਰਾਜ ਕੋਈ ਵਾਹਿਗੁਰੂ ਹੈ ਤਾਂ ਫਿਰ ਜੰਮਦੇ ਮਰਦੇ ਸੰਸਾਰ ਦੇ ਜੀਵ ਕਿਉਂ ਹੈ? ਇੱਕੋ ਹੀ ਜੋਤ ਹੈ, ਉਹਦੇ ਜੰਮਣਾ ਤੇ ਮਰਨਾ ਨਹੀਂ ਹੈ। ਤਾਂ ਹਜ਼ੂਰ ਕਹਿੰਦੇ ਦਾ ਉੱਤਰ ਇਹ ਹੈ,
ਜਨਮ ਮਰਨ ਮਨ ਮੋਹ ਵਢਾਇਓ।
ਕਹਿੰਦੇ ਜਿਨ੍ਹਾਂ ਦੇ ਮਨ 'ਚ ਆਕਾਰਾਂ ਨਾਲ ਮੋਹ ਵੱਧ ਗਿਆ, ਉਹ ਜੰਮਦੇ ਮਰਦੇ ਰਹਿੰਦੇ ਹੈ। ਵਾਹਿਗੁਰੂ ਤਾਂ ਨਾ ਜੰਮਦਾ ਨਾ ਮਰਦਾ, ਇੱਕ ਰਸ ਹੈ। ਇਹ ਮਨ ਦਾ ਮੋਹ ਜਿਨ੍ਹਾਂ ਨੂੰ ਵਧਾ ਲਿਆ, ਉਹ ਜੰਮਣ ਮਰਨ ਚ ਆਉਂਦੇ ਹਨ।
ਦੂਹ ਭਾਤ ਤੇ ਆਪ ਨਿਰਾਰਾ।
ਪਰਮੇਸ਼ਰ ਨਾ ਜੰਮਦਾ ਨਾ ਮਰਦਾ, ਆਪ ਦੋਹਾਂ ਤੋਂ ਹੀ ਨਿਆਰਾ ਹੈ। ਪਰਮੇਸ਼ਰ ਦੋਹਾਂ ਨੂੰ ਪ੍ਰਕਾਸ਼ੀ ਜਾਂਦਾ ਕਿ ਇਹ ਜੰਮਣ ਵਾਲੀ ਚੀਜ਼ ਹੈ, ਮਰਨ ਵਾਲੀ ਚੀਜ਼ ਹੈ।
ਇਉਂ ਦੋਹਾਂ ਨੂੰ ਪ੍ਰਕਾਸ਼ਦਾ ਹੈ। ਆਪ ਦੋਹਾਂ ਤੋਂ ਜੰਮਣ ਨਾ ਕੋਈ ਜਨਮੇ ਨਾ ਕੁਛ ਮਰੇ, ਆਪ ਨਿਆਰਾ ਅਸੰਗ ਹੈ।
ਨਾਨਕ ਅੰਤ ਨਾ ਪਾਰਾਵਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਿਆਰਿਓ, ਉਸ ਦਾ ਅੰਤ ਉਰਾਰ ਪਾਰ ਦਾ, ਜਿਵੇਂ ਸਮੁੰਦਰ ਦਾ ਉਰਾਰ ਪਾਰ ਦਾ ਅੰਤ ਨਹੀਂ ਪਾਈਦਾ, ਇਉਂ ਵਾਹਿਗੁਰੂ ਦਾ ਲੋਕ ਪਰਲੋਕ ਕਰਕੇ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਸ਼ਲੋਕ ਸੇਈ ਸਾਹ ਭਗਵੰਤ ਸੇ,
ਸੱਚੇ ਪਾਤਸ਼ਾਹ ਜੀ ਸ਼ਾਹੂਕਾਰ ਕੌਣ ਹਨ? ਮਹਾਰਾਜ ਕਹਿੰਦੇ ਭਗਵੰਤ ਭਾਗਾਂ ਵਾਲੇ ਸਹੀ ਉਹ ਸ਼ਾਹੂਕਾਰ ਹੈ ਅਤੇ ਉਹ ਹੀ ਭਗਵੰਤ ਪਰਮੇਸ਼ਰ ਦਾ ਰੂਪ ਸ਼ਾਹੂਕਾਰ ਸੰਤ ਹਨ,
ਸੱਚ ਸੰਪੈ ਹਰ ਰਾਸ।
ਜਿਨ੍ਹਾਂ ਦੇ ਪਾਸ ਸੱਚੇ ਨਾਮ ਦੀ ਸੰਪੈ ਵਿਭੂਤੀ ਹੈ, ਹਰੀ ਦੇ ਨਾਮ ਦੀ ਰਾਸ ਪੂੰਜੀ ਹੈ ਜਿਨ੍ਹਾਂ ਦੇ ਪਾਸ। ਇਹੋ ਹੀ ਹਾਥੀ ਘੋੜਿਆਂ ਤਾਂ ਸੰਪੈ ਵਿਭੂਤੀ ਹੈ ਤੇ ਹਰੀ ਦੇ ਨਾਮ ਦੀ ਸਰਧਾ ਹੈ ਜਿਨ੍ਹਾਂ ਦੇ ਪਾਸ। ਪ੍ਰੀਤ ਲੱਗੀ ਹਰਨਾਮ ਸੇ ਹਸਤੀ ਘੋੜੇ।
ਨਾਨਕ ਸੱਚ ਸੁਚ ਪਾਈਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚਾ ਸਰੂਪ ਸੁੱਚ ਪਾਈਏ। ਜਦੋਂ ਅੰਤःਕਰਨ ਸੁੱਚਾ ਹੋਵੇ ਨਾ ਮਨ, ਉਦੋਂ ਸੱਚੇ ਨੂੰ ਅੰਦਰੋਂ ਹੀ ਪਾ ਲਈਦਾ ਹੈ। ਇਹ ਸੱਚਾ ਨਾਮ ਤੇ ਸੁੱਚਮ ਜਿਹੜੀ ਹੈ, ਵਿਕਾਰਾਂ ਤੋਂ ਰਹਿਤ ਮਨ ਰਹਿਣਾ ਇਹ ਸੁੱਚਮ। ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਸੱਚੇ ਨੂੰ ਧਿਆਈਏ, ਨਿਰਵਿਕਾਰ ਜੀਵਨ ਹੋਵੇ, ਵਾਸ਼ਨਾ ਰੂਪੀ ਝੂਠ ਨਾ ਹੋਵੇ, ਵਿਦਿਆ ਦੀ ਝੂਠ ਨਾ ਹੋਵੇ ਤੇ ਵਿਸ਼ਿਆਂ ਦੇ ਫੁਰਨੇ ਨਾ ਹੋਣ, ਇਹੋ ਜਿਹਾ ਸੁੱਚਾ ਹਿਰਦਾ ਹੋਵੇ। ਇਹ ਸੱਚ ਨਾਮ ਦੀ ਪ੍ਰਾਪਤੀ ਤੇ ਰਿਦਾ ਵਿਕਾਰਾਂ ਤੋਂ ਰਹਿਤ ਹੋਣ ਰੂਪ ਨਿਰਵਿਕਾਰ ਰੂਪ ਸੁੱਚਮਤਾ ਤਾਂ ਪਾਈ ਦੀ ਹੈ। ਕਿੱਥੋਂ ਪਾਈ ਦੀ ਹੈ?
ਤਿਹ ਸੰਤਨ ਕੈ ਪਾਸ।
ਉਹਨਾਂ ਸੰਤਾਂ ਦੇ ਪਾਸੋਂ ਜਿਨ੍ਹਾਂ ਦੇ ਕੋਲੇ ਸੱਚੇ ਨਾਮ ਦੀ ਵਿਭੂਤੀ ਹਾਥੀ ਘੋੜੇ ਹੈ, ਸੱਚੇ ਨਾਮ ਦੀ ਸਰਧਾ ਰੂਪੀ ਪੂੰਜੀ ਹੈ, ਉਹਨਾਂ ਸੰਤਾਂ ਦੇ ਪਾਸੋਂ ਸੱਚਾ ਨਾਮ ਤੇ ਹਿਰਦੇ ਦੀ ਪਵਿੱਤਰਤਾ ਨਿਰਵਿਕਾਰਤਾ ਪਾਈ ਦੀ ਹੈ।
ਪਵੜੀ ਸੱਸਾ ਸਤ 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 ਸੋ,
ਸੰਤਾਂ ਮਹਾਂਪੁਰਖਾਂ ਨੇ ਨਿਸ਼ਚੈ ਕੀਤਾ ਸਤ ਸਰੂਪ ਪਿੱਛੇ ਵੀ ਸੀ, ਸਤ ਸਰੂਪ ਹੁਣ ਵੀ ਹੈ, ਸਤ ਸਰੂਪ ਅੱਗੇ ਨੂੰ ਵੀ ਸੋ ਪਰਮੇਸ਼ਰ ਹੋਵੇਗਾ। ਸਤ ਜੋ ਸਤ ਪਰਮੇਸ਼ਰ ਦਾ ਸਰੂਪ ਸਤਿਗੁਰੂ ਹੈ, ਤਿਨਾਂ ਦੇ ਸਤਨਾਮ ਦੁਆਰਾ ਜਿਨ੍ਹਾਂ ਨੂੰ ਸਤ ਨਿਸ਼ਚੈ ਕੀਤਾ ਸੋ ਉਸੇ ਪਰਮੇਸ਼ਰ ਨੂੰ ਜੋ ਤਤਪਦ ਦਾ ਲਾਖਾ ਸਰੂਪ ਹੈ।
ਸਤ ਪੁਰਖ ਤੇ ਭਿੰਨ ਨਾ ਕੋ,
ਉਹਨਾਂ ਦੀ ਐਸੀ ਦਿਵ ਦ੍ਰਿਸ਼ਟੀ ਜਾਗ ਪਈ ਹੈ, ਸਤ ਜੋ ਪੂਰਨ ਪਰਮੇਸ਼ਰ ਹੈ ਉਸ ਤੋਂ ਭਿੰਨ ਵੱਖਰਾ ਕੋਈ ਪਦਾਰਥ ਨਹੀਂ ਪ੍ਰਤੀਤ ਹੁੰਦਾ।
ਸੋ ਸਰਨ ਪਰੈ ਜਿਹ ਪਾਇੰ।
ਸ਼ਰਨ ਮਹਾਰਾਜ ਸਾਹਿਬ ਦੀ ਉਹ ਪੈਂਦੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਪਾ ਲੈਂਦੇ ਹਨ।
ਸਿਮਰ ਸਿਮਰ ਗੁਣ ਗਾਏ ਸੁਨਾਇੰ।
ਉਹ ਸਿਮਰਨੇ ਯੋਗ ਪਰਮੇਸ਼ਰ ਦੇ ਸਿਮਰਨ ਨੂੰ ਸਿਮਰਦੇ ਹੈ, ਮਨ ਬਾਣੀ ਸਰੀਰ ਕਰਕੇ ਰਸਨਾ ਕਰਕੇ ਗੁਣਾਂ ਨੂੰ ਗਾ ਗਾ ਕੇ ਸੁਣਾਉਣਾ ਕਰਦੇ ਹੋਰਨਾਂ ਅਧਿਕਾਰੀਆਂ ਨੂੰ।
ਸੰਸੈ ਭਰਮ ਨਹੀਂ ਕਛ ਵਿਆਪਤ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਪ੍ਰਮਾਣ, ਪ੍ਰਮੇਯ, ਵਿਪਰਜੇ ਆਦਿਕ ਸੰਸ਼ੈ ਨਹੀਂ ਹੁੰਦਾ ਤੇ ਨਾ ਭਰਮ ਸਰੂਪ ਦਾ ਭੁਲੇਖਾ ਹੁੰਦਾ, ਕਿਸੇ ਪ੍ਰਕਾਰ ਦਾ ਵਿਆਪਦਾ ਲੱਗਦਾ ਨਹੀਂ ਹੈ।
ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ।
ਉਹਨਾਂ ਦਾ ਪ੍ਰਗਟ ਪ੍ਰਤਾਪ ਤੇਜ ਤਿਨਾਂ ਦਾ ਸਾਰੇ ਸੰਸਾਰ 'ਚ ਜਾਣਿਆ ਜਾਂਦਾ ਮਹਾਂਪੁਰਖਾਂ ਦਾ।
ਸੋ ਸਾਧੂ ਇਹ ਪਹੁੰਚਨ ਹਾਰਾ।
ਉਹਦਾ ਨਾਮ ਸਾਧੂ ਹੈ ਜਿਹੜਾ ਇਸ ਸਰੂਪ 'ਚ ਪਹੁੰਚਣ ਵਾਲਾ ਹੈ, ਬਾਕੀ ਸਾਧ ਨਹੀਂ ਕੋਈ ਬਣਿਆ। ਉਹੀ ਹੀ ਸਾਧੂ ਹੈ ਜਿਹੜਾ ਇਸ ਵਾਹਿਗੁਰੂ ਦੇ ਸਰੂਪ ਵਿੱਚ ਪਹੁੰਚਣ ਵਾਲਾ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਤਾ ਕੈ ਸਦ ਬਲਿਹਾਰਾ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਤੋਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾਈਏ। ਬਸ
ਪੌੜੀ ਤੂੰ ਸੱਚਾ ਸਾਹਿਬ ਅਤ
ਸਿਮਰਨੇ ਯੋਗ ਪਰਮੇਸ਼ਰ ਦੇ ਸਿਮਰਨ ਨੂੰ ਸਿਮਰਦੇ ਹੈ, ਮਨ ਬਾਣੀ ਅੱਗੇ ਨੂੰ ਵੀ ਸੋ ਪਰਮੇਸ਼ਰ ਹੋਵੇਗਾ।
ਸਰੀਰ ਕਰਕੇ ਰੁਖ
ਸਤ ਜੋ ਸਤ ਪਰਮੇਸ਼ਰ ਦਾ ਸਰੂਪ ਸਤਿਗੁਰੂ ਹੈ, ਤਿਨਾਂ ਦੇ ਸਤਨਾਮ ਦੁਆਰਾ ਜਿਨ੍ਹਾਂ ਨੇ ਸਤ ਨਿਸ਼ਚੈ ਕੀਤਾ ਸੋ ਉਸੇ ਪਰਮੇਸ਼ਰ ਨੂੰ ਜੋ ਤਤਪਦ ਦਾ ਲਾਖਾ ਸਰੂਪ ਹੈ।
ਸਤ ਪੁਰਖ ਤੇ ਭਿੰਨ ਨਾ ਕੋਈ।
ਉਹਨਾਂ ਦੀ ਐਸੀ ਦਿਵ ਦ੍ਰਿਸ਼ਟੀ ਜਾਗ ਪਈ ਹੈ, ਸਤ ਜੋ ਪੂਰਨ ਪਰਮੇਸ਼ਰ ਹੈ ਉਸ ਤੋਂ ਭਿੰਨ ਵੱਖਰਾ ਕੋਈ ਪਦਾਰਥ ਨਹੀਂ ਪ੍ਰਤੀਤ ਹੁੰਦਾ।
ਸੋ ਸਰਨ ਪਰੈ ਜਿਹ ਪਾਇੰ।
ਸ਼ਰਨ ਮਹਾਰਾਜ ਸਾਹਿਬ ਦੀ ਉਹ ਪੈਂਦੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਪਾ ਲੈਂਦੇ ਹਨ।
ਸਿਮਰ ਸਿਮਰ ਗੁਣ ਗਾਏ ਸੁਨਾਇੰ।
ਉਹ ਸਿਮਰਨੇ ਯੋਗ ਪਰਮੇਸ਼ਰ ਦੇ ਸਿਮਰਨ ਨੂੰ ਸਿਮਰਦੇ ਹੈ, ਮਨ ਬਾਣੀ ਸਰੀਰ ਕਰਕੇ ਰਸਨਾ ਕਰਕੇ ਗੁਣਾਂ ਨੂੰ ਗਾ ਗਾ ਕੇ ਸੁਣਾਉਣਾ ਕਰਦੇ ਹੋਰਨਾਂ ਅਧਿਕਾਰੀਆਂ ਨੂੰ।
ਸੰਸੈ ਭਰਮ ਨਹੀਂ ਕਛ ਵਿਆਪਤ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਪ੍ਰਮਾਣ, ਪ੍ਰਮੇਯ, ਵਿਪਰਜੇ ਆਦਿਕ ਸੰਸ਼ੈ ਨਹੀਂ ਹੁੰਦਾ ਤੇ ਨਾ ਭਰਮ ਸਰੂਪ ਦਾ ਭੁਲੇਖਾ ਹੁੰਦਾ, ਕਿਸੇ ਪ੍ਰਕਾਰ ਦਾ ਵਿਆਪਦਾ ਲੱਗਦਾ ਨਹੀਂ ਹੈ।
ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ।
ਉਹਨਾਂ ਦਾ ਪ੍ਰਗਟ ਪ੍ਰਤਾਪ ਤੇਜ ਤਿਨਾਂ ਦਾ ਸਾਰੇ ਸੰਸਾਰ 'ਚ ਜਾਣਿਆ ਜਾਂਦਾ ਮਹਾਂਪੁਰਖਾਂ ਦਾ।
ਸੋ ਸਾਧੂ ਇਹ ਪਹੁੰਚਨ ਹਾਰਾ।
ਉਹਦਾ ਨਾਮ ਸਾਧੂ ਹੈ ਜਿਹੜਾ ਇਸ ਸਰੂਪ 'ਚ ਪਹੁੰਚਣ ਵਾਲਾ ਹੈ, ਬਾਕੀ ਸਾਧ ਨਹੀਂ ਕੋਈ ਬਣਿਆ। ਉਹੀ ਹੀ ਸਾਧੂ ਹੈ ਜਿਹੜਾ ਇਸ ਵਾਹਿਗੁਰੂ ਦੇ ਸਰੂਪ 'ਚ ਪਹੁੰਚਣ ਵਾਲਾ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਤਾ ਕੈ ਸਦ ਬਲਿਹਾਰਾ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਤੋਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾਈਏ।
ਨਹੀਂ ਕਛ ਵਿਆਪਤ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਪ੍ਰਮਾਣ, ਪ੍ਰਮੇਯ, ਵਿਪਰਜੇ ਆਦਿਕ ਸੰਸ਼ੈ ਨਹੀਂ ਹੁੰਦਾ ਤੇ ਨਾ ਭਰਮ ਸਰੂਪ ਦਾ ਭੁਲੇਖਾ ਹੁੰਦਾ, ਕਿਸੇ ਪ੍ਰਕਾਰ ਦਾ ਵਿਆਪਦਾ ਲੱਗਦਾ ਨਹੀਂ ਹੈ।
ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ।
ਉਹਨਾਂ ਦਾ ਪ੍ਰਗਟ ਪ੍ਰਤਾਪ ਤੇਜ ਤਿਨਾਂ ਦਾ ਸਾਰੇ ਸੰਸਾਰ 'ਚ ਜਾਣਿਆ ਜਾਂਦਾ ਮਹਾਂਪੁਰਖਾਂ ਦਾ।
ਸੋ ਸਾਧੂ ਇਹ ਪਹੁੰਚਨ ਹਾਰਾ।
ਉਹਦਾ ਨਾਮ ਸਾਧੂ ਹੈ ਜਿਹੜਾ ਇਸ ਸਰੂਪ 'ਚ ਪਹੁੰਚਣ ਵਾਲਾ ਹੈ, ਬਾਕੀ ਸਾਧ ਨਹੀਂ ਕੋਈ ਬਣਿਆ। ਉਹੀ ਹੀ ਸਾਧੂ ਹੈ ਜਿਹੜਾ ਇਸ ਵਾਹਿਗੁਰੂ ਦੇ ਸਰੂਪ 'ਚ ਪਹੁੰਚਣ ਵਾਲਾ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਤਾ ਕੈ ਸਦ ਬਲਿਹਾਰਾ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਤੋਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾਈਏ।
ਪਹੁੰਚਣ ਵਾਲਾ ਹੈ। ਇਸ ਵਾਹਿਗੁਰੂ ਦੇ ਸਰੂਪ ਜੀ ਦਾ ਪ੍ਰਤਾਪ ਸਾਰੀ ਦੁਨੀਆ 'ਚ ਪ੍ਰਗਟ ਹੋ ਜਾਣੀਦਾ। ਉਸ ਵਿੱਚ ਜਿਹਦੀ ਪਹੁੰਚ ਹੈ, ਜਿਹਦੀ ਸੁਰਤ ਪਹੁੰਚ ਗਈ ਹੈ, ਉਹਦਾ ਨਾਂ ਸਾਧੂ ਸਮਝਣਾ ਚਾਹੀਦਾ। ਬਾਕੀ ਭੇਖੀ ਹਨ ਸਾਰੇ।
ਨਾਨਕ ਤਾ ਕੈ ਸਦ ਬਲਿਹਾਰਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ ਜਿਹਨਾਂ ਉਸ ਵਾਹਿਗੁਰੂ ਨੂੰ ਪਛਾਣ ਲਿਆ ਹੈ।
ਸ਼ਲੋਕ ਧਨ ਧਨ ਕਹਾ ਪੁਕਾਰਤੇ।
ਜਿਹੜੇ ਗੁਰਮੁਖ ਪਿਆਰੇ ਹਨ ਉਹ ਧਨ ਨੂੰ ਲੋਕ ਦੁਨੀਆ ਦਾ ਸੁਭਾਅ ਧਨ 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 ਕੋ ਭਾਖੀਏ ਜਾਂ ਕਾ ਜਗਤ ਗੁਲਾਮ, ਸਭ ਨਿਰਖਤ ਜਾਂ ਕੋ ਫਿਰੈ ਸਭ ਚੱਲ ਕਰਤ ਸਲਾਮ। ਧੰਨ ਨੂੰ ਹੀ ਧੰਨ ਧੰਨ ਸਾਰੇ ਕਹਿੰਦੇ ਆ ਜਿਹਦੇ ਕੋਲੇ ਪੈਸੇ ਹੋਣ। ਜਿਸ ਪ੍ਰਕਾਰ ਇੱਕ ਸਾਧ ਸੰਗਤ ਜੀ ਕਾਂਸੀ ਦੇ ਵਿੱਚ ਭੰਗੀ ਸੀ, ਉਹ ਘਾਹ ਖੋਤ ਕੇ ਗੁਜ਼ਾਰਾ ਕਰਿਆ ਕਰੇ। ਗੁਜ਼ਾਰਾ ਕਰਦੇ ਕਰਦੇ ਨੂੰ ਇੱਕ ਦਿਨ ਜਿੱਥੇ ਘਾਹ ਖੋਦਦਾ ਸੀ ਉਹ ਥਾਂ ਪੜਦਿਆਂ ਪੜਦਿਆਂ ਵਿੱਚੋਂ ਇੱਕ ਥੈਲੀ ਉਹਨੂੰ ਧਨ ਦੀ ਮਿਲ ਗਈ। ਉਹ ਥੈਲੀ ਦੇ ਨਾਲ 500 ਰੁਪਏ ਦੇ ਨਾਲ ਉਹਨੂੰ ਬੱਗੀ ਬਣਾ ਲਈ ਤੇ ਬੱਗੀ ਦੇ ਉੱਤੇ ਚੜ੍ਹ ਕੇ ਸੈਰ ਕਰਿਆ ਕਰੇ। ਲੋਕ ਇਹਨੂੰ ਧਨੀ ਹੋਇਆ ਜਾਣ ਕਰਕੇ ਲਾਗੇ ਸਲਾਮਾਂ ਕਰਨ। ਇਹ ਕਿਹਾ ਕਰੇ ਵੀ ਮੈਂ ਕਹਿ ਦੂੰਗਾ। ਸਾਰੇ ਲੋਕ ਹੈਰਾਨ ਵੀ ਇਹ ਚੂੜੇ ਦੇ ਕੋਲੇ ਮਾਇਆ ਤਾਂ ਆ ਗਈ ਹੈ, ਇਹ ਕਹਿ ਦੂੰਗਾ ਕਹਿੰਦਾ ਹੈ, ਇਹ ਸਾਰਿਆਂ ਨੂੰ ਮਖੌਲ ਕਰਦੇ, ਇਹਨੂੰ ਪੁੱਛੀਏ ਤਾਂ ਸਹੀ। ਸਾਰੇ ਮਿਲ ਕੇ ਪੁੱਛਦੇ, ਦੱਸ ਵੀ ਇਹ ਗੱਲ ਕੀ ਹੈ, ਤੇਰੇ ਕੋਲੇ 4 ਪੈਸੇ ਹੋ ਗਏ, ਤੈਨੂੰ ਅਸੀਂ ਸਲਾਮ ਕਰਦੇ ਹਾਂ ਸ਼ਾਹੂਕਾਰ ਜਾਣ ਕੇ, ਤੂੰ ਇਹ ਗੱਲ ਦੱਸ, ਤੂੰ ਇਉਂ ਕਹਿੰਦਾ ਕਹਿ ਦਿਆਂਗਾ। ਕਹਿੰਦਾ ਮੈਨੂੰ ਪਤਾ, ਮੈਂ ਤਾਂ ਘਾਹ ਖੋਤ ਕੇ ਗੁਜ਼ਾਰਾ ਕਰਦਾ ਸੀ ਅਤੇ ਮੈਨੂੰ ਕੌਣ ਜਾਣਦਾ ਸੀ, ਤੁਸੀਂ ਮੇਰੇ ਕੋਲੇ 4 ਪੈਸੇ ਹੋਏ ਕਰਕੇ ਸਾਰੇ ਸਲਾਮਾਂ ਕਰਦੇ ਹੋ, ਮੈਨੂੰ ਨਹੀਂ ਇਹ ਸਲਾਮ ਕਰਦੇ, ਤੁਸੀਂ ਮਾਇਆ ਨੂੰ ਸਲਾਮ ਕਰਦੇ ਹੋ। ਇਸ ਕਰਕੇ ਮੈਂ ਕਹਿੰਦਾ ਵੀ ਉਸ ਮਾਇਆ ਨੂੰ ਕਹਿ ਦੂੰਗਾ ਤੈਨੂੰ ਫਲਾਨਾ ਮੱਥਾ ਟੇਕਦਾ ਸੀ, ਫਲਾਨਾ ਸਲਾਮ ਕਰਦਾ ਸੀ। ਸੁਣ ਕੇ ਹੈਰਾਨ ਹੋ ਗਏ। ਸੋ ਇਸ ਪ੍ਰਕਾਰ ਮਹਾਂਪੁਰਖਾਂ ਦਾ ਜਿਹੜਾ ਸੁਭਾਅ ਐਸਾ ਕਹਿੰਦੇ ਹਨ,
ਸ਼ਲੋਕ ਧਨ ਧਨ ਕਹਾ ਪੁਕਾਰਤੇ।
ਉਹ ਧਨ ਦੇ ਤਾਂ ਹੀ ਧਨ ਕਾਹਨੂੰ ਭਾਈ ਪੁਕਾਰਦੇ ਹੈ, ਧੰਨ ਨੂੰ ਧੰਨ ਨਹੀਂ ਉਹ ਕਹਿੰਦੇ ਹਨ।
ਮਾਇਆ ਮੋਹ ਸਭ ਕੂੜ।
ਉਹ ਸਮਝਦੇ ਜਿਹੜਾ ਮਾਇਆ ਦਾ ਮੋਹ ਸਭ ਝੂਠਾ ਹੀ ਹੈ, ਇਸ ਵਿੱਚ ਚਿੱਤ ਨਹੀਂ ਉਹ ਜੋੜਦੇ ਹਨ।
ਨਾਮ ਵਿਹੂਨੇ ਨਾਨਕਾ।
ਸਤਿਗੁਰੂ ਜੀ ਕਹਿੰਦੇ ਇਹ ਨਾਮ ਤੋਂ ਬਗੈਰ ਹਨਗੇ,
ਹੋਤ ਜਾਤ ਸਭ ਧੂਰ।
ਉਹ ਸਾਰੇ ਮਿੱਟੀ ਹੁੰਦੇ ਜਾਂਦੇ ਹਨ।
ਪਵੜੀ ਧੱਦਾ ਧੂਰ ਪੁਨੀਤ ਤੇ ਜਨੂਆ।
ਸਿੱਧੰ ਆਇਆ ਸ਼ਬਦ ਜਿਹੜਾ ਉਸ ਦੀ ਧੱਦਾ ਆਇਆ ਜਿਹੜਾ ਉਹ ਉਚਾਰਦੇ ਹਨ। ਧੱਦਾ ਧੂਰ ਪੁਨੀਤ ਤੇਰੇ ਜਨੂਆ, ਧੱਦੇ ਅੱਖਰ ਦੁਆਰਾ ਕਹਿੰਦੇ ਹੈ, ਹੇ ਮਹਾਰਾਜ ਤੇਰੇ ਜਿਹੜੇ ਜਨ ਹਨ ਉਹਨਾਂ ਦੀ ਚਰਨ ਧੂੜ ਬੜੀ ਪਵਿੱਤਰ ਹੈ।
ਧਨ ਤੇਊ ਜਿਹ ਰੁਚ ਇਆ ਮਨੂਆ।
ਧੰਨ ਉਹ ਮਹਾਂਪੁਰਖ ਹੈ ਜਿਨ੍ਹਾਂ ਦਾ ਇਸ ਸਾਧ ਸੰਗਤ ਦੀ ਧੂੜ ਵਿੱਚ ਮਨ 'ਚ ਰੁਚੀ ਹੈ, ਚਿੱਤ ਚਾਹੁੰਦਾ ਹੈ ਜਿਨ੍ਹਾਂ ਦਾ ਮਨ ਸੰਗਤ ਦੀ ਧੂੜ ਬਣਨਾ। ਧੰਨ ਉਹ ਪੁਰਖ ਹੈ, ਧੰਨ ਉਹ ਪੁਰਖ ਹੈ ਜਿਨ੍ਹਾਂ ਦੇ ਮਨ ਵਿੱਚ ਨਾਮ ਦੀ ਰੁਚੀ ਹੈ, ਹੋਰ ਸਾਰੀਆਂ ਰੁਚੀਆਂ ਹਟ ਗਈਆਂ, ਇੱਛਾ ਨਾਮ ਦੀ ਹੈ।
ਧਨ ਨਹੀਂ ਬਾਛਹਿ ਸੁਰਗ ਨਾ ਆਛਹਿ।
ਉਹ ਐਸੇ ਤਿਆਗੀ ਹੈ, ਧਨ ਨੂੰ ਨਹੀਂ ਉਹ ਚਾਹੁੰਦੇ ਹਨਗੇ ਕਿ ਸਾਡੇ ਪਾਸ ਬਾਹਲਾ ਪਦਾਰਥ ਹੋਵੇ, ਤੇ ਸਵਰਗ ਦੀ ਵੀ ਇੱਛਾ ਨਹੀਂ ਰੱਖਦੇ, ਆਛਾ ਨੂੰ ਚਾਹੁਣ ਦਾ ਹੈ, ਸਵਰਗ ਨੂੰ ਵੀ ਉਹ ਚਾਹੁੰਦੇ ਨਹੀਂ ਹਨਗੇ, ਇੰਦਰ ਦੀ ਪਦਵੀ ਨੂੰ ਵੀ।
ਅਤ ਪ੍ਰੈ ਪ੍ਰੀਤ ਸਾਧ ਰਜ ਰਾਚਹਿ।
ਕਬੀਰ ਦਾਵੇ ਦਾਜਨ ਹੋਤ ਹੈ, ਨਿਰਦਾਵੈ ਰਹਿ ਨਸੰਕ, ਜੋ ਜਨ ਨਿਰਦਾਵਾ ਰਹਿ ਸੋ ਗਨੈ ਇੰਦਰ ਸੋ ਰੰਕ। ਉਹਦੀ ਨਿਗਾਹ ਜੋ ਹਾ ਜਾਂ ਇੰਦਰਾ ਉਹ ਜਿਹਾ ਕੰਗਾਲ ਹੈ, ਐਸੀ ਨਿਗਾਹ ਉਸ ਗੁਰਮੁਖ ਦੀ ਹੋ ਜਾਂਦੀ ਹੈ। ਹਜ਼ੂਰ ਫਰਮਾਉਂਦੇ ਹੈ, ਨਾ ਉਹ ਧਨ ਨੂੰ ਬਾਂਛਦੇ ਹੈ ਚਾਹੁੰਦੇ ਹੈ, ਨਾ ਸਵਰਗ ਦੀ ਅੱਛਾ ਇੱਛਾ ਕਰਦੇ ਚਾਹੁੰਦੇ ਹਨ।
ਅਤ ਪ੍ਰੈ ਪ੍ਰੀਤ ਸਾਧ ਰਜ ਰਾਚਹਿ।
ਅਤਿਅੰਤ ਪਿਆਰੇ ਜਿਹੜੇ ਪ੍ਰੀਤੀ ਵਾਲੇ ਸਾਧ ਹੈ, ਉਹਨਾਂ ਦੀ ਧੂੜ ਵਿੱਚ ਰਚਦੇ ਹਨ ਜਿਹੜੇ, ਉਹ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਨਹੀਂ ਵਿਸਰਦਾ ਕਦੇ, ਹਰ ਵਕਤ ਮਹਾਰਾਜ ਦੇ ਨਾਮ ਤੁਹਾਨੂੰ ਜਿਨ੍ਹਾਂ ਨੇ ਇਕੱਠਾ ਕੀਤਾ ਹੈ, ਅਤਿਅੰਤ ਪਿਆਰੀ ਜਾਣ ਕੇ ਸਾਧ ਸੰਗਤ ਦੀ ਧੂੜ ਵਿੱਚ ਰਚੇ ਰਹਿੰਦੇ ਹਨ।
ਧੰਦੇ ਕਹਾਂ ਵਿਆਪਹਿ ਤਾਹੂ।
ਉਹਨਾਂ ਦੇ ਤਾਈਂ ਜਿਹੜੇ ਦੁਨੀਆ ਦੇ ਧੰਦੇ ਹੈ, ਢਾਹ ਜਾਣ ਵਾਲੇ, ਮਨ ਨੂੰ ਪਕੜ ਲਿਜਾਣ ਵਾਲੇ, ਸੋ ਉਹ ਕਿਸ ਤਰ੍ਹਾਂ ਵਿਆਪਣਗੇ, ਨਹੀਂ ਕਦੇ ਚਿੰਬੜਦੇ ਉਹਨਾਂ ਦੇ ਚਿੱਤ ਨੂੰ, ਸਦਾ ਨਿਰਲੇਪ ਰਹਿੰਦੇ ਹਨ। ਕਰਦੇ ਹੋਏ ਲੱਖਾਂ ਕੰਮ ਕਰਦੇ ਵੀ ਫੇਰ ਵੀ ਕਰਦੇ ਨਹੀਂ, ਐਡੇ ਨਿਰਲੇਪ ਹਨ। ਬ੍ਰਹਮ ਗਿਆਨੀ ਕੇ ਨਾਹੀ ਧੰਦਾ।
ਜੋ ਏਕ ਛਾੜ ਅਨ ਕਤਹਿ ਨਾ ਜਾਹੂ।
ਜਿਹੜੇ ਇੱਕ ਅਕਾਲ ਪੁਰਖ ਨੂੰ ਛੱਡ ਕੇ ਦੂਜੇ ਪਾਸੇ ਕਿਤੇ ਵੀ ਨਹੀਂ ਜਾਂਦੇ, ਉਹਨਾਂ ਨੂੰ ਦੁਨੀਆ ਦੇ ਧੰਦੇ, ਮਾਇਆ ਦੇ ਧੰਦੇ ਕਾਹਨੂੰ ਚਿੰਬੜਨਗੇ, ਨਹੀਂ ਵਿਆਪਦੇ ਲੱਗਦੇ ਹੈ, ਨਿਰਲੇਪ ਰਹਿੰਦੇ ਹਨ ਉਹ।
ਜਾ ਕੈ ਹੀਐ ਦਿਓ ਪ੍ਰਭ ਨਾਮ।
ਜਿਨ੍ਹਾਂ ਦੇ ਹਿਰਦੇ 'ਚ ਮੇਰੇ ਵਾਹਿਗੁਰੂ ਨੇ ਆਪਦਾ ਅੰਮ੍ਰਿਤ ਨਾਮ ਦੇ ਦਿੱਤਾ ਹੈ ਸਾਧ ਸੰਗਤ ਜੀ।
ਨਾਨਕ ਸਾਧ ਪੂਰਨ ਭਗਵਾਨ।
ਸਤਿਗੁਰੂ ਜੀ ਕਹਿੰਦੇ ਨੇ ਉਹ ਸਾਧੂ ਹਨ, ਉਹ ਪੂਰਨ ਭਗਵਾਨ ਪਰਮੇਸ਼ਰ ਦਾ ਰੂਪ ਸੰਤ ਹਨਗੇ, ਉਹਨਾਂ ਨੂੰ ਪੂਰਨ ਪਰਮੇਸ਼ਰ ਪ੍ਰਾਪਤ ਹੋ ਗਿਆ ਹੈ।